ਸ਼੍ਰੀ amitshah ਜੀ ਨੇ, ਮੈਂ ਕਹਿ ਸਕਦਾ, ਪਾਰਲੀਮੈਂਟ ਦੇ ਵਿੱਚ ਨਹੀਂ ਸੀ ਚਾਹੀਦਾ। ਉਹ ਕੁਛ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਂ ਨੂੰ ਲੈ ਕੇ ਇੱਕ ਬਿਆਨ ਦਾਗਿਆ ਸੀ। ਅੱਜ ਦਾ ਜਨਰਲ ਅਜਲਾਸ ਉਸ ਜਿਹੜੀ ਭਾਸ਼ਾ ਬੋਲੀ ਗਈ ਤੇ ਖਾਸ ਕਰਕੇ ਕਿਉਂਕਿ ਸਾਡੇ ਕੌਮੀ ਨਾਇਕ ਆ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਅਕਾਲ ਤਖਤ ਵੱਲੋਂ ਵੀ ਵੱਡੀ ਮਹਾਨ ਉਪਾਧੀ ਮਿਲ ਚੁੱਕੀ ਆ, ਤੇ ਨਾਲ ਇੱਕ ਪਵਿੱਤਰ ਗੁਰਬਾਣੀ ਤੇ ਵੀ ਉਹਨਾਂ ਨੇ ਕਿਹਾ ਕਿ ਅੱਜ ਗੁਰਬਾਣੀ ਪੜ੍ਹੀ ਜਾ ਰਹੀ। ਤੇ ਮੈਂ ਕਹਿਣਾ ਚਾਹੁੰਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਦਾ ਜਨਰਲ ਇਜਲਾਸ ਕਿ ਇਹ ਜਿਹੜੇ ਗੁਰਬਾਣੀ ਦੇ ਜਿਨ੍ਹਾਂ ਨੇ ਸਤਿਗੁਰਾਂ ਨੇ ਤੇ ਸਤਿਗੁਰ ਤੋਂ ਪਹਿਲਾਂ ਲਗਭਗ ਜੇ ਮੈਂ ਨਿਗਾਹ ਮਾਰਾਂ ਗਿਆਰਾਂ ਸੌ ਅੱਸੀ ਤੋਂ ਲੈ ਕੇ ਉਦੋਂ ਤੋਂ ਇਹਦੀ ਸ਼ੁਰੂਆਤ ਹੋਈ ਸੱਚੇ ਸਿਧਾਂਤ ਦੀ, ਜਿਨ੍ਹਾਂ ਨੇ ਸਤਿਗੁਰ ਨੇ ਤੋਂ ਇਲਾਵਾ ਜਿਹੜੇ ਦੂਸਰੇ ਮਨੁੱਖਤਾ ਦੇ ਵੱਡੀ ਸੇਵਾ ਕਰਕੇ ਗਏ, ਜਿਹਨੀ ਸੱਚ ਆਪ ਉਂਕਰਿਆ ਤੇ ਉਹਨਾਂ ਨੂੰ ਸੰਤਾਪ ਵੀ ਹੰਢਾਉਣਾ ਪਿਆ, ਉਹ ਸਤਿਗੁਰਾਂ ਨੇ ਆਪਣੇ ਬਰੋਬਰ ਦਾ ਸਥਾਨ ਬਖਸ਼ਿਸ਼ ਕੀਤਾ। ਤੇ ਭੁੱਲਣਾ ਨਹੀਂ ਚਾਹੀਦਾ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਅੱਜ ਸਿੱਖ ਪੰਥ ਦੀ ਇਕੱਲੇ ਦੀ ਨਹੀਂ, ਸਮੁੱਚੀ ਮਨੁੱਖਤਾ ਦੀ ਅਗਵਾਈ ਕਰਦੀ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹੋ ਜਿਹਾ ਬਿਆਨ ਉਹਦੀ ਨਿੰਦਾ ਵੀ ਕੀਤੀ ਗਈ ਤੇ ਇਹ ਵੀ ਕਿਹਾ ਗਿਆ ਕਿ ਇਹੋ ਜਿਹੇ ਜਿਹੜੇ ਉਸ ਪਾਰਲੀਮੈਂਟ ਦੇ ਵਿੱਚ ਬੋਲਣਾ ਇਹ ਬਹੁਤ ਮੰਦਭਾਗਾ ਆ। ਤੇ ਦੂਸਰਾ ਸਾਡਾ ਪਿਛਲੇ ਦਿਨੀ ਜਿਹੜਾ ਹਿਮਾਚਲ ਦੇ ਵਿੱਚ ਅਸੀਂ ਆਪ ਵੀ ਕਹਿੰਦੇ ਆ ਵੀ ਫਿਰਕੂ ਭਾਵਨਾ ਕਿਤੇ ਨਹੀਂ ਰੱਖਣੀ ਚਾਹੀਦੀ, ਪਰ ਕਈ ਵਾਰੀ ਕੀ ਹੁੰਦਾ ਵੀ ਉਹ ਫਿਰਕੂ ਭਾਵਨਾ ਨੂੰ ਆਪਾਂ ਦੂਸਰੇ ਪਾਸੇ ਰੰਗਤ ਦੇ ਦਿੰਨੇ। ਸਿੱਖ ਇੱਕ ਐਸਾ ਸਿਧਾਂਤ ਆ ਤੇ ਸਿੱਖ ਦੀ ਪਰਿਭਾਸ਼ਾ ਗੁਰੂ ਨੇ ਐਸੀ ਘੜੀ ਆ ਕਿ ਇਹਨੂੰ ਪਿਆਰ ਕਰੋ, ਇਹ ਆਪਣੇ ਚੰਮ ਜਿਹੜਾ ਸਰੀਰ ਦਾ ਉਹਦੀ ਖੱਲ ਵੀ ਲਹਾਉਣ ਨੂੰ ਤਿਆਰ ਹੋ ਜਾਂਦਾ। ਤੇ ਇਸ ਕਰਕੇ ਹਿਮਾਚਲ ਸਰਕਾਰ ਨੂੰ ਵੀ ਇਹ ਅਪੀਲ ਕੀਤੀ ਗਈ ਆ ਕਿ ਇਹੋ ਜਿਹੇ ਕੋਈ ਅਤਿ ਨਿੰਦਣਯੋਗ ਘਟਨਾਵਾਂ ਜਿਹੜੀਆਂ ਜਿਹੜੇ ਵੀ ਅਨਸਰ ਆ ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਜਾਣ ਤਾਂ ਕਿ ਕੋਈ ਵੀ ਸਿੱਖ Punjab ਤੋਂ ਜਾਵੇ ਤੇ ਜੇ ਹਿਮਾਚਲ ਚੋਂ ਵੀ ਕੋਈ ਆਉਂਦਾ Punjab ਦੇ ਵਿੱਚ ਉਹਦਾ ਵੀ ਸਰਕਾਰ ਅਸੀਂ ਕਹਿੰਦੇ ਉਨਾ ਹੀ ਹੋਣਾ ਚਾਹੀਦਾ ਤੇ ਆਉਂਦਾ ਆ। ਤੇ ਇਸ ਕਰਕੇ ਉਹਦੀ ਵੀ ਅੱਜ ਦਾ ਹਾਊਸ ਘੋਰ ਨਿੰਦਾ ਕਰਦਾ। ਪਿਛਲੇ ਦਿਨੀ ਜਿਹੜੀ ਸੱਜਣ ਕੁਮਾਰ ਨੂੰ ਸਜ਼ਾ ਦਿੱਤੀ ਗਈ ਉਮਰ ਕੈਦ, ਉਹਦੀ ਵੀ ਅੱਜ ਸਵਾਗਤ ਵੀ ਜਨਰਲ ਹਾਊਸ ਨੇ ਕੀਤਾ ਤੇ ਨਾਲ ਇਹ ਵੀ ਮੰਗ ਕੀਤੀ ਆ ਕਿ ਜਿਹੜੇ ਬਚਦੇ ਆ ਉਹ ਚਾਲੀ ਸਾਲ ਤੋਂ ਵੱਧ ਸਮਾਂ ਹੋ ਗਿਆ, ਉਹ ਵੀ ਅੱਜ ਪਰਿਵਾਰ ਜਿਹੜੇ ਆ ਉਹ ਉਡੀਕਦੇ ਸਾਨੂੰ ਇਨਸਾਫ ਮਿਲੇ, ਉਹਦੇ ਲਈ ਵੀ ਯਤਨਸ਼ੀਲ ਹੋਣਾ ਚਾਹੀਦਾ। ਦੂਸਰੇ ਸਾਡੇ ਕਿਉਂਕਿ ਸਿੱਖ ਵਿਰਾਸਤਾਂ ਆ ਤੇ ਸਿੱਖ ਵਿਰਾਸਤਾਂ ਦੇ ਵਿੱਚ ਸਾਡੇ ਰਾਮਬਾਗ ਵਿਖੇ ਸਥਿਤ ਸਿੱਖ ਵਿਰਾਸਤ, ਇਸੇ ਤਰ੍ਹਾਂ ਵੀਰਿੰਗ ਕ੍ਰਿਸਚੀਅਨ ਕਾਲਜ ਜਿਹੜਾ।